ਓਏ ਹੋਏ ਹੋਏ ਹੋਏ। ਬਹੁਤ ਮੇਰੀ ਬਣਾਉਂਦਾ ਬਹੁਤ। ਵਾਹ ਜੀ ਵਾਹ, ਓਏ ਹੋਏ ਹੋਏ ਹੋਏ, ਓ ਤੇਰਾ ਭਲਾ ਜੇ ਤੇਰਾ ਏ। ਮੁੰਡਿਆਂ ਨੇ ਧੂਹ ਵਰ੍ਹਾ ਦਿੱਤੀ, ਧੂਹ। ਮਾੜੇ ਬੰਦੇ ਦਾ ਦਿਲ ਬਾਹਰ ਆ ਸਕਦਾ, ਦਿਲ। ਪਾਸੇ ਹਟ ਸੇਵਕਾ, ਚਾੜ੍ਹ ਦੂਗਾ ਈ ਉੱਤੇ। ਰੋਕ, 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 ਰੋਕ ਇਹਨੂੰ। ਇਹ ਟੰਗੂ ਕਿਸੇ ਨੂੰ। ਬਾਹਲਾ ਤੇਜ਼ ਆ ਉਹ ਫੋਰਡ, ਹਨਾ?
ਕਿਹੜਾ? ਉਹ? ਇਹ ਗੋਲੀ ਤਾਂ ਵੀ ਬੜਾ।
ਦੋਵੇਂ ਗੋਲੀ, ਦੋਵੇਂ।
ਦੋਵੇਂ ਗੋਲੀ। ਗੋਲੀ ਉਹ ਵੀ ਆ, ਗੋਲੀ ਆ ਵੀ ਆ। ਇੱਕੋ ਹੀ ਆ।
ਹਾਏ ਓਏ ਹਾਏ, ਹੱਥ ਚੱਕ ਲਾਂ ਪਹਿਲਾਂ।
ਫੋਨ ਹਿਲਦਾ ਭਰਾਵਾ।
ਬੰਦਾ ਸਾਡਾ ਤਾਂ ਹੱਥ ਹੀ ਚੁਕਾਈ ਜਾਂਦਾ। ਜਗ੍ਹਾ ਸਾਡੇ ਕੋਲ ਥੋੜ੍ਹੀ ਆ ਅੱਜ। ਹਾਂ, ਆ ਜਾ ਸੇਵਕਾ। ਉਹਨੇ ਘੁਮਾਇਆ ਨਾ। ਫੋਰਡ ਵਲੈਤੀ ਕਿੱਲੇ 40, ਟੌਰ ਫੁੱਲ ਸਰਦਾਰਾਂ ਦਾ ਹੈ। ਗਾਣਾ ਆਇਆ ਸੀ ਸਾਡੇ ਮਾਨ ਸਾਹਿਬ ਦਾ। ਅੱਜ ਆਪਾਂ ਤੁਹਾਨੂੰ ਫੋਰਡ ਦਿਖਾਉਣੇ ਆ। ਜਿਹੜੇ ਉਹ ਫੋਰਡ ਸੀਗੇ, ਉਹ ਡਿਫਰੈਂਟ ਸੀਗੇ, ਇਹ ਵਾਲੇ ਫੋਰਡ ਡਿਫਰੈਂਟ ਆ। ਇਹ ਵਾਲੇ ਫੋਰਡ ਉਹ ਮੇਡ ਇਨ ਇੰਗਲੈਂਡ ਸੀ, ਇਹ ਵਾਲੇ ਹੈਗੇ ਮੇਡ ਇਨ ਪੰਜਾਬ। ਸਾਡੇ ਪੰਜਾਬ ਵਾਲੇ ਵੀਰਾਂ ਨੇ ਬਣਾਏ ਆ, ਪੰਜਾਬ ਵਾਲੇ ਵੀਰਾਂ ਦੇ ਹੱਥ ਲੱਗੇ ਆ, ਪੰਜਾਬ ਵਾਲੇ ਵੀਰਾਂ ਦੇ ਦਿਮਾਗ ਲੱਗੇ ਆ। ਤੇ ਨਾਲ ਤੁਸੀਂ ਜਗਰੂਪ ਵੀਰੇ ਨੂੰ ਤਾਂ ਸਾਰੇ ਜਾਣਦੇ ਹੀ ਹੋ। ਹੈਰੀ ਵੀਰਾ, ਮੇਰੀ ਜ਼ਬਾਨ ਅੜਨ ਲੱਗ ਗਈ ਯਾਰ, ਕਿਹੜੀ ਗੱਲੋਂ। ਹੈਰੀ ਵੀਰਾ ਬੋਲੂਗਾ, ਆਪਣਾ ਸਹਿਯੋਗੀ ਪਾਤਰ, ਦੂਜੇ ਵੀਰ ਆਪਣੇ ਨਾਲ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਾਰੇ ਵੀਰਾਂ ਨੂੰ ਵੀ ਸਤਿ ਸ੍ਰੀ ਅਕਾਲ ਜੀ, ਜਿਹੜੇ ਮੇਰੇ ਵੀਰ ਵੇਖਦੇ ਆ। ਤੇ ਆਹ ਛੋਟਾ ਵੀਰ ਆਇਆ ਸੀਗਾ ਫੋਟੋ ਖਿਚਾਉਣ ਜਗਰੂਪ ਨਾਲ, ਇਹਨੂੰ ਆਪਾਂ ਸਪੈਸ਼ਲ ਵਿੱਚ ਲਿਆ ਵੀ ਭਰਾ ਦੀ ਵੀਡੀਓ ਰਹਿ ਨਾ ਜਾਵੇ। ਆਓ ਵੀ ਸਿੰਘੋ, ਹੁਣ ਟਰੈਕਟਰ ਪਹਿਲਾਂ ਇਹਦੇ ਦੁਆਲੇ ਹੋਈਏ ਆਪਾਂ, ਹਨਾ। ਇਹ ਨਾ ਉਦੇ ਆਪਾਂ ਸਟਾਰਟ ਨਹੀਂ ਸੀ ਕੀਤਾ, ਹਨਾ ਜਗਰੂਪ ਵੀਰੇ?
ਨਹੀਂ, ਉਦੋਂ ਨਹੀਂ ਕੀਤਾ ਜੀ ਆਪਾਂ।
ਉਦੇ ਹਨਾ ਆਪਾਂ ਮਤਲਬ ਇਹਨੂੰ
ਉਦੋਂ ਆਪਾਂ ਫਿੱਟ ਕਰ ਦਿੰਦੇ ਸੀ ਸਾਰੇ ਭਰਾ ਰਲ ਕੇ।
ਹਾਂ, ਉਦੇ ਰਹਿ ਗਿਆ ਸੀ। ਤੇ ਮਤਲਬ ਆਪਾਂ ਇੰਜਨ ਸਟਾਰਟ ਕਰ ਲਿਆ ਸੀ, ਪਰ ਇਹਨੂੰ ਜੋੜ ਕੇ ਪੂਰਾ ਨਹੀਂ, ਅਸੈਂਬਲ ਪੂਰਾ ਨਹੀਂ ਸੀ ਹੋਇਆ।
ਹਾਂ, ਰਹਿੰਦਾ ਸੀ।
ਕੁਛ ਕੁ ਰਹਿੰਦਾ ਸੀ।
ਆ ਉਦਾਂ ਸਟਾਰਟ ਕਰ ਲਈ, ਵੀਡੀਓ 'ਚ ਵੀ ਨਹੀਂ ਸੀ ਆਪਾਂ ਦਿਖਾ ਲਿਆ ਸਟਾਰਟ ਕੀਤਾ। ਨਹੀਂ ਵਿਖਾਇਆ ਸੀ ਨਾ?
ਹਾਂ, ਨਹੀਂ ਵੀਡੀਓ 'ਚ ਨਹੀਂ ਦਿਖਾਇਆ।
ਹਾਂ, ਨਹੀਂ ਵਿਖਾਇਆ, ਨਹੀਂ ਵਿਖਾਇਆ ਸੀ।
ਟਾਇਰ ਘੁੰਮਦੇ ਤੁਸੀਂ ਵੇਖ ਹੀ ਲਏ ਆ,
ਹਾਂਜੀ
ਕਿਉਂਕਿ ਇਹ ਟਾਇਰ ਘੁਮਾਉਣ ਵਾਸਤੇ ਨਾ ਇੰਨਾ ਜ਼ੋਰ ਲੱਗਾ ਹੈ। ਜਿਹੜੇ ਟਾਇਰ ਘੁਮਾਉਣ ਦਾ ਹੁਣ ਚੱਲਦਾ ਪਿਆ ਨਾ ਟ੍ਰੈਂਡ ਹੈ ਨਾ, ਇਹ ਸਾਰਾ ਜ਼ੋਰ ਉਹਦੇ ਕਰਕੇ ਹੈ ਨਾ ਵੀਰੇ।
ਹਾਂਜੀ, ਉਹਦੇ ਕਰਕੇ।
ਹਾਂਜੀ, ਉਹਦੇ ਕਰਕੇ ਹੀ ਆ।
ਇੱਕ ਚੀਜ਼ ਮੈਂ ਦੱਸ ਦਿੰਦਾ, ਇਹਦੇ ਪੁੱਛੇ ਬਿਨਾਂ ਅਸੀਂ ਨਾ ਦੜਾ ਦੜੂ ਕੇ ਦੇਖਿਆ ਇਹਨੂੰ ਜਿੰਨਾ ਕਿ ਇੱਥੇ ਇਹਦੀ ਲਿਮਟ ਨਹੀਂ ਮੇਰੇ ਹਿਸਾਬ 'ਚ ਨਹੀਂ ਹੈਗੀ, ਕਿਉਂਕਿ ਨਾ ਹੀ ਇਹ ਤੋਂ ਪੂਰਾ ਦੌੜਿਆ ਤੇ ਨਾ ਹੀ ਆਪਣੇ ਉਹ ਸੜਕਾਂ ਹੈਗੀਆਂ ਆਉਂਦੀਆਂ ਹਨਾ ਵੀਰੇ।
ਆਉਣੀ ਆ ਇੱਕ ਹੈ ਹਜੇ ਟਰਬੋ ਤਾਂ ਲੱਗੀ ਆ, ਪਰ ਹੈ ਟੁੱਟੀ ਆ।
ਵੀ ਉਹ ਟੁੱਟੀ ਆ। ਹਾਂ ਹਾਂ, ਉਹ ਵੀ ਧੰਨਵਾਦ ਵੀਰ ਦਾ ਜਿਹਦੇ ਕੋਲੋਂ ਆਉਂਦੀ ਪਈ ਆ।
ਉਹ ਮੰਗਾ ਲਈ ਆ, 5 ਵਜੇ ਪਹੁੰਚ ਜਾਣੀ ਅੱਜ। ਹਾਂ,
ਤੇ ਜਿਵੇਂ ਨਾ ਪਤਾ ਨਹੀਂ ਕੀ ਗੱਲ ਆ, ਰੱਬ ਵੱਲੋਂ ਹੀ ਆ, ਜਦੋਂ ਅਸੀਂ ਵੀਡੀਓ ਸ਼ੂਟ ਕਰਦੇ ਨਾ, ਜਾਂ ਤਾਂ ਸਾਡੇ ਵੱਲੋਂ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ ਜਾਂ ਰੱਬ ਵੱਲੋਂ ਕੋਈ ਨਾ ਕੋਈ ਚੀਜ਼ ਰਹਿ ਜਾਂਦੀ ਹੈ ਨਾ।
ਕੋਈ ਨਾ ਰਹਿ ਜਾ।
ਕੋਈ ਗੱਲ ਨਹੀਂ, ਬਾਬੇ ਦੀ ਮਿਹਰ ਨਾਲ ਅਨੰਦਪੁਰ ਸਾਹਿਬ ਨੂੰ ਜਾਣਾ, ਉਦੋਂ ਪੂਰਾ ਐਨ ਟੱਲੀ ਵੱਲੀ ਹੋਏਗਾ ਐਨ। ਜਿਹੜਾ ਪਰਲਾ ਟਰੈਕਟਰ ਆ ਉਹਦੀ ਜਾਣਕਾਰੀ ਵੀ ਆਪਾਂ ਤੁਹਾਨੂੰ ਦਿੰਦੇ ਆ ਵੀ ਉਹ ਹੈ ਕਿਹੜਾ ਤੇ ਉਹ ਤੋਂ ਬਣਾਇਆ ਕੀ ਇਹਨਾਂ ਨੂੰ। ਪਹਿਲਾਂ ਆ ਜਾ ਇਹਦੇ ਲਾਗੇ, ਆ ਜਾਓ ਵੀਰੇ। ਜਗਰੂਪ ਵੀਰੇ, ਅੱਜ ਦੱਸਣਾ ਵੀ ਇੰਜਨ ਕਿਹੜਾ ਕਿ ਨਹੀਂ? ਤੂੰ ਨਾ ਦੂਜੀ ਵੀਡੀਓ 'ਚ ਦੱਸਤਾ, ਮੈਨੂੰ ਪਤਾ ਲੱਗਾ।
ਉਹ ਹੀਰੋ ਨੇ ਆਪ ਹੀ ਦੱਸਤਾ, ਉਹ ਉਹਦੇ ਨਾਲ ਸੀ ਨਾ ਉਹ ਆਪ ਹੀ ਉਹਨੇ ਦੱਸਤਾ ਉਹਦੇ।
ਆ ਚਲੋ, ਹੀਰੋ ਵੀਰੇ ਨੇ ਇਹਦੀ ਵੀਡੀਓ ਸ਼ੂਟ ਪ੍ਰੋਪਰ ਕਰੀ ਹੋਈ ਹੈ ਨਾ, ਤੇ ਇੰਜਨ ਸਾਰੇ ਵੀਰਾਂ ਨੂੰ ਪਤਾ ਲੱਗ ਹੀ ਗਿਆ ਜਿਹੜਾ ਇਹਦੇ 'ਚ ਹੈਗਾ।
ਹੂੰ, ਲੱਗ ਹੀ ਗਿਆ ਲਗਭਗ।
ਹਾਂ, ਜਿਹੜਾ ਸਸਪੈਂਸ ਜਿਹਾ ਸੀਗਾ ਉਹ ਨਿਕਲ ਗਿਆ।
ਹੂੰ, ਮਤਲਬ ਨਾ ਹੀ ਪਤਾ ਲੱਗਾ, ਕਿਉਂਕਿ ਇਹ ਕਿਰਲੋਸਕਰ ਚ ਕਿਹੜਾ ਇੱਕ ਇੰਜਣ ਆਇਆ, ਕਈ A4 ਏਦਾਂ J4 ਕਈ ਤਰ੍ਹਾਂ ਦੇ ਆ, ਉਹ ਨਹੀਂ ਹਜੇ ਕਿਸੇ ਨੂੰ ਪਤਾ ਲੱਗਾ।
ਉਹ ਨਹੀਂ ਪਤਾ ਲੱਗਿਆ ਵੀ ਕਿਰਲੋਸਕਰ ਹੀ ਪਤਾ ਲੱਗਿਆ ਵੀ
ਹਾਂ, ਇੰਨਾ ਕਿਰਲੋਸਕਰ ਪਤਾ ਲੱਗ ਗਿਆ।
ਕਿਹੜਾ ਹੈ ਨਾ, ਉਹ ਨਹੀਂ ਗਾਂਹ ਪਤਾ।
ਕਿਰਲੋਸਕਰ ਚ ਬਹੁਤ ਤਰ੍ਹਾਂ ਦੇ ਇੰਜਣ ਆਏ ਸੀ।
ਨਾ ਨਾ ਲੱਗ ਗਿਆ। ਆਪਾਂ ਵੀਰ ਨੂੰ ਨਾ ਪਿਛਲੀ ਵੀਡੀਓ 'ਚ ਵੀ ਇਹ ਸਵਾਲ ਪੁੱਛੇ ਸੀਗੇ, ਵੀਰੇ ਨੇ ਜੋ ਜੋ ਕਰਵਾਇਆ ਟਰੈਕਟਰ ਦਾ ਜਿਵੇਂ ਜਿਵੇਂ, ਉਹ ਪੂਰੀ ਡਿਟੇਲ ਆਪਣੇ ਪੇਜ ਤੇ ਹੈ ਹੀ ਆ ਹਨਾ, ਉੱਥੋਂ ਤੁਸੀਂ ਦੇਖ ਵੀ ਸਕਦੇ ਹੋ। ਅੱਜ ਤਾਂ ਪਹਿਲਾਂ ਇਹਨੂੰ ਜਗਰੂਪ ਵੀਰੇ ਸਟਾਰਟ ਕਰ ਯਾਰ, ਮਾਰਿਓ ਇਹਦੀ ਸਲਫ। ਪਹਿਲਾਂ ਤਾਂ ਨਾ ਵੀਰਾਂ ਨੂੰ ਆਪਾਂ ਉਹ ਵਿਖਾਈਏ ਵੀ ਇਹਦੀ।
ਸੈਲਫ ਨੇ ਥੋੜੀ ਜਿਹੀ ਲੰਮੀ ਲੈਣੀ, ਬੈਟਰੀ ਡੈਡ ਉੱਡੀ ਆ ਉਹਦੀ।
ਅੱਛਾ, ਹਲੇ ਬੈਟਰੀ ਵੀ ਧਰਨੀ ਹੈ ਅਨੰਦਪੁਰ ਸਾਹਿਬ ਜਾਣ ਲੱਗੇ।
ਨਹੀਂ ਧਰੀ ਆ ਨਵੀਂ, ਇੱਕ ਨਾਲ ਸਟਾਰਟ ਨਹੀਂ ਹੁੰਦਾ, ਡਬਲ ਕਰਨੀ ਪੈਣੀ।
ਅੱਛਾ, ਆਵਾਜ਼ ਵੀ ਪੂਰੀ ਘੈਂਟ ਆ ਨਾ।
ਹਜੇ ਰੇਸ ਬੰਦ ਆ, ਜਿੰਨਾ ਆਪਾਂ ਸਲੈਪ ਸਲੂਪ ਕਢਾਈ ਆ, ਰੇਸ ਬੰਦ ਤੇ ਹੀ ਕਢਾਈ ਆ।
ਮੈਂ ਅੱਛਾ,
ਆਹ ਦੇ ਤਾਂ ਆਪਾਂ ਕਿਹੜਾ ਛੇੜਿਆ,
ਸਾਰੀ ਰੇਸ ਬੰਦ ਹੀ ਅਜੇ।
ਆਹੋ ਯਾਰ, ਰੇਸ ਰੂਸ ਕੋਈ ਨਹੀਂ ਖੋਲੀ।
ਦੇਖਿਆ ਹੀ ਤੁਸੀਂ ਟਾਇਰ ਘੁਮਾਉਂਦਾ ਹਜੇ। ਨਾਲੇ ਇੱਕ ਹੋਰ ਗੱਲ, ਟਾਇਰਾਂ 'ਚ ਪਾਣੀ ਆ, ਚੈੱਕ ਕਰ ਸਕਦਾ ਕੋਈ ਵੀ
ਟਾਇਰਾਂ 'ਚ ਪਾਣੀ ਤੇ ਪਤੰਦਰ ਘਮਾਈ ਜਾਂਦਾ।
ਘੁਮਾਉਂਦਾ।
ਬੱਲੇ ਜੱਟਾ, ਆਪਣੇ ਪਿਛਲੀ ਵੀਡੀਓ 'ਚ ਵੀ ਗੱਲ ਹੋਈ ਸੀ, ਇਹਦਾ ਹਿੱਸਾ ਮਜ਼ਬੂਤ ਕਰਨਾ ਪੈਣਾ ਪਿਛਲਾ।
ਕਰਨਾ ਪੈਣਾ।
ਹਨਾ? ਕਿਉਂਕਿ ਜਿੰਨਾ ਤਗੜਾ, ਜਿੰਨੀ ਇਹਦੇ 'ਚ ਪਾਵਰ ਆ, ਉਹਦੇ ਵਾਸਤੇ ਪਿੱਛੇ ਵੀ ਕੰਮ ਕੈੜਾ ਚਾਹੀਦਾ।
ਪਿੱਛੇ ਹੁਣ ਆਪਣਾ ਕੈੜੇ ਨਾਲ ਉਹ ਕੱਲਾ ਕਰਾਉਨ ਹੀ ਰਹਿ ਗਿਆ ਆ ਫੋਰਡ ਦਾ, ਕੱਲਾ ਕਰਾਉਨ ਫੋਰਡ ਦਾ ਰਹਿ ਗਿਆ ਆ।
ਉਹ ਵੀ ਚੇਂਜ ਕਰ ਦੇਣਾ ਕਿ ਨਹੀਂ?
ਹਾਂ, ਕਰ ਦੇਣਾ, ਕਰਨਾ ਸੀਗਾ, ਪਰ ਮਿਲਿਆ ਨਹੀਂ ਜਿਹੜਾ ਸਤਵਿੰਦਰ ਭਾਈ ਨੇ ਦੱਸਿਆ ਆ। ਉਹ ਥੋੜਾ ਔਖਾ ਮਿਲਦਾ, ਹਜੇ ਮਿਲਿਆ ਨਹੀਂ ਆਪਾਂ ਨੂੰ।
ਯਾਰ, ਧੰਨਵਾਦ ਹੀ ਆ ਉਸ ਬੰਦੇ ਦਾ ਵੀ, ਹਨਾ, ਬਾਈ ਆਪਣੇ ਦਾ।
ਹਾਂਜੀ।
ਦੇਖ ਲਾ, ਉੱਧਰ ਬੈਠਾ ਵੀ ਪਤੰਦਰ ਦਿਮਾਗ।
ਹਾਂਜੀ, ਇਹ ਸਾਰਾ ਕੁਝ ਕਰਤਾ ਧਰਤਾ ਭਾਜੀ ਦਾ ਹੀ ਆ। ਜਦੋਂ ਇੰਜਨ ਲੈਣ ਗਏ ਸੀ, ਭਾਜੀ ਨੂੰ ਦੱਸਿਆ ਵੀ ਭਾਜੀ ਆਹ ਇੰਜਨ ਲੈਣਾ ਆ, ਕਿੱਦਾਂ ਆ। ਵੀ ਭਾਜੀ 3 ਵਜੇ ਸੀ ਉਦੋਂ ਉੱਧਰ ਰਾਤ ਦੇ। 3 ਵਜੇ ਭਾਈ ਜਾਗਦਾ ਸੀਗਾ, ਮੈਂ ਭਾਈ ਨੂੰ ਦਿਖਾ ਲਿਆ, ਫਿਰ ਭਾਈ ਨੇ ਗੱਲ ਕਰਾਈ ਆਪਣੇ ਬਾਬੇ ਭਰਾ ਨਾਲ, ਜਿਹੜਾ ਡਾਇਮੰਡ ਗਰੁੱਪ ਨਹੀਂ ਟਰੈਕਟਰ ਚੱਲਦਾ ਆਪਣਾ, ਬਾਬੇ ਭਾਈ ਨਾਲ, ਉਹਨਾਂ ਨਾਲ ਗੱਲ ਹੋਈ। ਮੈਂ ਕਿਹਾ ਭਾਜੀ ਆਹ ਲੈਣ ਲੱਗੇ ਆ ਟਰਬੋ ਟੁਰਬੋ, ਪਤੰਦਰ ਟਰਬੋਆਂ ਤੋੜੀ ਜਾਂਦਾ ਇੱਕ ਤਾਂ।
ਯਾਰ ਉਹੀ ਤਾਂ ਗੱਲ ਆ, ਇੰਜਨ ਦਾ ਨਾ ਉਹ ਪ੍ਰੈਸ਼ਰ ਲਾ ਲਾ, ਹਨਾ?
ਪ੍ਰੈਸ਼ਰ ਜ਼ਿਆਦਾ।
ਹਾਂ, ਇਹ ਕਿੰਨੇ ਨੰਬਰ ਆ ਟਰਬੋ?
ਇਹ 61 ਸੀਗੀ, 10 ਪੱਖੀਆਂ ਵਾਲੀ ਟੁੱਟ ਗਈ ਆਪਣੀ।
ਭੈਣ ਦੀ ਆਵੇ, ਇੱਕ ਮਾਰ ਵੀ ਨਹੀਂ ਝੱਲੀ ਇਹਨੇ ਤਾਂ।
ਹਾਂ, ਬਸ ਦੋ ਵਾਰੀ ਛੱਡਿਆ ਹੀ ਸੀ ਆ, ਇੰਨੀ ਰੇਸ ਤੇ ਛੱਡਿਆ ਆ, ਇਹ ਖੋਲੀ ਨਹੀਂ ਗੀ ਨਾ, ਹਜੇ ਪੰਪ ਨੂੰ ਚਾਬੀ ਲਾਈ ਆ।
ਤੇ ਵੀਰੇ, ਤੇ ਵੀਰੇ, ਤੇਰੇ ਹਿਸਾਬ ਨਾਲ ਇਹਨੂੰ ਟਰਬੋ ਫਿਰ ਕਿਹੜੀ ਚੱਲੂਗੀ?
ਕਰਾਉਣਾ ਆਪਾਂ ਇਹਦਾ।
ਤੇਰੇ ਹਿਸਾਬ ਨਾਲ ਕੋਈ ਹੈਗਾ ਆਈਡੀਆ ਜਾਂ ਕਿ ਇੱਕ ਵਾਰੀ ਲਾ ਲਾ ਕੇ ਵੇਖਾਂਗੇ?
ਨਹੀਂ, ਹੈਗਾ ਆਈਡੀਆ।
ਹਾਂ।
ਜਿਹੜੀ ਅੱਜ ਆ ਰਹੀ ਹੈ ਟਰਬੋ, ਉਹ ਵੀ ਵੈਸੇ ਡੈਮੋ ਲਈ ਆ। ਅੱਛਾ। ਉਦਾਂ ਜਿਹੜੀ ਇਹਦੀ ਟਰਬੋ ਭਾਜੀ ਨੇ ਆਪਾਂ ਨੂੰ ਦੱਸਤੀ ਆ ਵੀ ਜਿਹੜੀ ਇਹਦੇ ਤੇ ਚੱਲਣੀ, ਉਹੀ ਚੱਲਣੀ।
ਉਹੀ ਚੱਲਣੀ, ਹੋਰ ਨਹੀਂ ਕੋਈ ਕਾਢ ਕੱਢਣੀ।
ਹੋਰ ਨਹੀਂ ਚੱਲਣੀ, ਉਹੀ ਰੱਖਾਂਗੇ।
ਠੀਕ ਆ।
ਦੇਖਦੇ ਆ। ਉਹ ਪਹਿਲਾਂ ਤਾਂ ਆਪਾਂ ਐਵੇਂ ਕਿਉਂ ਕਹੀਏ ਵੀ ਨਵੀਂ ਨਹੀਂ ਲੈਣੀ।
ਹਾਂ,
ਸੈਕਿੰਡ ਹੈਂਡ ਲੈ ਕੇ ਚੈੱਕ ਕਰਾਂਗੇ ਵੀ ਹਾਂ ਸਹੀ, ਐਵੇਂ ਨਵੀਂ ਤੇ ਪੈਸੇ ਲਾ ਲਵਾਂਗੇ। ਭਾਈ ਕਹਿੰਦੇ ਕੋਈ ਸੈਕਿੰਡ ਹੈਂਡ ਦੇਖ ਲਓ, ਲਾ ਕੇ ਚੈੱਕ ਕਰੋ, ਜੇ ਤਾਂ ਵਧੀਆ ਚੱਲ ਗਈ ਫਿਰ ਆਪਾਂ ਨਵੀਂ ਲੈ ਕੇ ਲਾ ਦੇਣੀ।
ਨਵੀਂ ਵੀਰੇ ਪਤਾ ਕੁਛ ਕਿੰਨੇ ਕੁ ਦੀ ਆਈਡੀਆ ਆ?
ਭਾਈ ਪਤਾ ਹੀ ਆ ਆਪਾਂ ਸਾਰਿਆਂ ਨੂੰ, ਟਰਬੋ ਰੇਟ 30 ਤੋਂ ਉੱਤੇ ਹੀ ਆ, 35, 40 ਇੰਨਾ ਹੀ ਆ।
ਯਾਰ ਕਹਿ ਦੇਣਾ, ਮੈਂ ਉਹੀ ਗੱਲ ਕਰਨ ਲੱਗਾ ਸੀ, ਕਹਿ ਦੇਣਾ ਬੜਾ ਸੌਖਾ ਵੀ ਟਰੈਕਟਰ ਤਿਆਰ ਕਰਤਾ।
ਗਾਰੰਟੀ ਵਾਰੰਟੀ ਉਹਨਾਂ ਦੀ ਕੋਈ ਨਹੀਂ ਹੁੰਦੀ।
ਸਹੀ ਗੱਲ ਆ। ਟਰੈਕਟਰ ਤਿਆਰ ਕਰਨ ਲਈ ਨਾ ਜਿੰਦ ਜਾਨ ਤੇ ਪੈਸਾ।
ਪੈਸਾ ਤੇ ਬੱਠਲ ਜਿੱਡਾ ਜਿਗਰਾ ਚਾਹੀਦਾ।
ਹਾਂ, ਇਹ ਕੋਈ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਹੈਗੀ ਮੇਰੇ ਹਿਸਾਬ ਨਾਲ, ਕਿਉਂਕਿ ਨਾ ਦੇਖਣ ਨੂੰ ਐਂ ਲੱਗਦਾ ਵੀ ਲੈ ਯਾਰ ਇੰਜਣ ਹੀ ਧਰਤਾ।
ਹਾਂ, ਇੰਜਣ ਹੀ ਧਰਤਾ।
ਇਹ ਇੰਜਣ ਲਿਆ ਕੇ ਵੀ ਉਦੋਂ ਬਾਅਦ ਮੈਨੂੰ ਲੱਗਦਾ 5 ਕੁ ਦਿਨ, 6 ਦਿਨ ਲੱਗ ਗਏ ਸੀ, ਹਨਾ?
ਆਪਾਂ ਨੂੰ ਜ਼ਿਆਦਾ ਹੀ ਲੱਗ ਗਿਆ ਟਾਈਮ ਤਾਂ।
ਇਹਨੂੰ ਫਿੱਟ ਫਾਟ ਕਰਕੇ।
ਹਾਂ, ਮਤਲਬ ਹਜੇ ਫਿੱਟ ਹੀ ਹੋਇਆ ਹੈ ਹਜੇ।
ਹਲੇ ਬਹੁਤ ਕੁਝ ਰਹਿੰਦਾ ਹੈ। ਹਲੇ ਤਾਂ ਬਹੁਤ ਕੁਝ ਰਹਿੰਦਾ ਹੈ, ਤਾਂ ਬਹੁਤ ਜ਼ਿਆਦਾ ਕੁਝ। ਉਹ ਤਾਂ ਆਉਣ ਵਾਲੇ ਸਮੇਂ 'ਚ। ਹਲੇ ਮੈਂ ਘਰ ਚ ਐਂਟਰ ਹੀ ਕੀਤਾ, ਆਉਂਦੇ ਮੈਨੂੰ ਦੱਸਣ ਲੱਗ ਗਿਆ, ਕਹਿੰਦਾ ਰਣਜੋਧ ਇੱਥੇ ਹੈ, ਇੱਥੇ ਹੈ। ਉਹ ਗੱਲ ਇਹ ਵੀ ਜਿਹੜੇ ਬੰਦੇ ਦਾ ਇੱਧਰ ਨੂੰ ਸੁੱਤਾ ਹੁੰਦੀ ਨਾ, ਉਹ ਸਾਰੀ ਦਿਹਾੜੀ ਸੋਚਦਾ ਹੀ ਰਹਿੰਦਾ। ਮੈਂ ਜਿੰਨੀ ਵਾਰੀ ਘਰੇ ਆਇਆ, ਇਹ ਕਦੀ ਅੱਗੇ ਚੰਬੜਿਆ ਹੁੰਦਾ, ਕਦੀ ਪਿੱਛੇ, ਕਦੀ ਥੱਲੇ, ਕਦੀ ਉੱਤੇ।
ਇਹ ਟਰੈਕਟਰ ਨੂੰ ਐਂ ਟੱਕਰਿਆ ਹੁੰਦਾ ਪਤੰਦਰ, ਕਦੀ ਕੁਛ ਕਰਦਾ ਹੁੰਦਾ, ਕਦੀ ਕੁਛ। ਜਿਹੜੇ ਜਗਾੜੂ ਟਰੈਕਟਰ ਹੁੰਦੇ ਆ, ਆਪਾਂ ਲਾਸਟ ਵੀਡੀਓ 'ਚ ਵੀ ਕਿਹਾ ਸੀ, ਗੱਲਾਂ ਉਹੀ ਨੇ ਵੀ ਇਹਨਾਂ ਨੂੰ ਕੁਛ ਨਾ ਕੁਛ ਤਾਂ ਹਨਾ ਚੱਲੀ ਜਾਣਾ ਕੰਮ।
ਚੱਲੀ ਜਾਣਾ ਭਾਜੀ।
ਇਹ ਨਹੀਂ ਹੈਗਾ ਵੀ ਆਪਾਂ ਜਿਵੇਂ ਉਹ ਸੋਨਾਲੀਕਾ ਖੜਾ ਵੀ ਕਰਤਾ ਤੇ ਬਸ, ਇਹ ਤਾਂ ਚੱਲੀ ਜਾਣਾ ਦਿਨ ਪਰ ਰਾਤ ਵੀ।
ਦੇਖਣ ਨੂੰ ਤਾਂ ਆਪਾਂ ਕਹਿ ਦਿੰਦੇ ਵੀ ਚਲੋ ਇੰਜਨ ਇੰਨੇ ਦਾ ਮਿਲ ਗਿਆ। ਹੁਣ ਜਿਹੜੇ ਮੁੜ ਕੇ ਉੱਤੇ ਲੱਗਣੇ ਆ, ਲੱਗ ਹੀ ਜਾਂਦੇ ਆ, ਪੰਪ ਹੋਣਾ ਆ। ਪੰਪ ਨਹੀਂ 20,000 ਤੋਂ ਘੱਟ ਹੁੰਦਾ, 15-20 ਉਹ ਕਰਾਉਣਾ, ਫਿਰ ਗੈਸ ਲਿਆਂਦੀ ਹੋਈ ਆ ਘਰੇ, ਹਜੇ ਗੈਸਾਂ ਲਾਉਣੀਆਂ।
ਨਹੀਂ ਹੁੰਦਾ, ਨਹੀਂ ਹੁੰਦਾ।
ਗੈਸ ਨਹੀਂ, ਐਤਕੀ ਗੈਸ ਘਰੇ ਹੀ ਪਈ ਆ।
ਗੱਲਾਂ ਹਾਈ ਲੈਵਲ ਦੀਆਂ ਨੇ। ਅੱਛਾ।
ਜਾ ਕੇ ਉਹ ਲਾਉਣੀ ਆ। ਉਹ ਮੈਂ ਤਾਂ ਨਹੀਂ ਲਾ ਰਿਹਾ ਹਜੇ, ਪੰਪ ਕਰਾਉਣਾ ਹਜੇ। ਪੰਪ 'ਚ ਆਪਾਂ ਨੂੰ ਪਤਾ ਨਹੀਂ ਕੀ ਹੈਗਾ ਕੀ ਨਹੀਂ ਹੈਗਾ, ਜਿੱਦਾਂ ਦਾ ਸੀਗਾ ਇੰਜਨ ਆਪਾਂ ਲਿਆ ਕੇ ਰੱਖ।
ਇਹ ਜਗਰੂਪ ਵੀਰੇ, ਜਿਵੇਂ ਆਪਾਂ ਲੈ ਆਂਦਾ, ਤਾਂ ਵੀ ਇੱਕ ਵਾਰੀ ਚੈੱਕ ਕਰਦਾ ਹੁੰਦਾ ਅੰਦਰੋਂ ਵੀ ਯਾਰ ਇਹ ਕਿੰਨਾ ਕੁ ਹੈਗਾ ਕਿ ਨਹੀਂ ਹੈਗਾ?
ਲਿਆਂਦਾ ਜੀ। ਇਹ
ਕਿ ਇੱਕ ਵਾਰੀ ਲਾ ਕੇ ਫਿੱਟ ਕਰਕੇ ਪਤਾ ਲੱਗਦਾ?
ਲਾ ਕੇ ਫਿੱਟ ਕਰਕੇ ਹੀ ਪਤਾ ਲੱਗਦਾ ਵੀ ਕੀ, ਹਾਂ, ਇਹ ਲੋਟਰੀ ਆ।
ਵੀ ਲਾਟਰੀ ਕੀ ਨਿਕਲੂ। ਹਨਾ?
ਹਾਂ, ਇਹ ਲੋਟਰੀ ਆ ਭਾਜੀ। ਉੱਥੇ ਨਾ ਆਪਾਂ ਜਦੋਂ ਇੰਜਨ ਲੈਣ ਜਾਂਦੇ ਆ, ਆਪਾਂ ਚਲਾ ਕੇ ਸੈਲਫ ਮਾਰ ਕੇ ਹੀ ਵੇਖਣਾ ਆ। ਪਤਾ ਤਾਂ ਆਏ ਤੇ ਲੱਗਣਾ ਵੀ ਵਿੱਚੋਂ ਸੋਨਾ ਆ ਕਿ ਕੀ ਆ।
ਹਾਂ।
ਇਹ ਤਾਂ ਘਰੇ ਆਏ ਤੇ ਸਾਫ਼ ਪਤਾ ਲੱਗਦੀ ਚੀਜ਼।
ਗੱਲ ਫੇਰ
ਸੈਲਫ ਮਾਰ ਲਓ, ਬਲੋ ਚੈੱਕ ਹੋ ਜੂ ਵੱਧ ਤੋਂ ਵੱਧ। ਹੋਰ ਆਪਾਂ ਇਹਦਾ ਕੀ ਚੈੱਕ ਕਰ ਲਵਾਂਗੇ? ਉਹ ਤਾਂ ਇੰਜਨ ਰੱਖ ਕੇ ਟਰੈਕਟਰ 'ਚ ਵੀ ਗੇਅਰ ਬਾਕਸ ਵੀ ਚੱਲਦਾ ਆ, ਕਿੱਦਾਂ RPM drop ਕਰਦਾ, ਕਿੱਦਾਂ ਚੱਕਦਾ, ਉਹਦਾ ਆਏ ਤੇ ਆ, ਕਰਮਾਂ ਖੇਤੀ ਕਹਿ ਸਕਦੇ ਇਹਨੂੰ। ਇਹ ਕਿਸਮਤ ਹੀ ਆ, ਚੱਲ ਗਿਆ, ਚੱਲ ਗਿਆ।
ਚੱਲ ਗਿਆ, ਚੱਲ ਗਿਆ, ਨਹੀਂ ਚੱਲਿਆ ਤੇ ਉਹ ਗੱਲ ਵਾਕਈ। ਬਾਕੀ ਯਾਰ ਜਿੰਨੀ ਸਿਫਤ ਕਰ ਦੋ ਉਨੀ ਥੋੜ੍ਹੀ ਆ ਆਪਣੇ ਪੰਜਾਬੀ ਭਰਾਵਾਂ ਦੀ। ਇਹ ਵਾਲੇ ਕੰਮ ਕਰਨ ਲਈ ਦਿਲ, ਇਹ ਆਪਣੇ ਹਿੱਸੇ ਆਈਆਂ ਨੇ ਇਹ ਵਾਲੀਆਂ ਗੱਲਾਂ ਹੈ ਨਾ। ਮੈਨੂੰ ਨਹੀਂ ਲੱਗਦਾ ਵੀ ਯਾਰ ਕੋਈ ਐਡੇ ਐਡੇ ਰਿਸਕ ਲੈ ਲੇਗਾ।
ਹਾਂਜੀ, ਇਹ
ਲੈਂਦੇ ਆ ਚੱਲ ਫਿਰ, ਐਵੇਂ ਨਹੀਂ ਆਪਾਂ ਕਹਿੰਦੇ ਇਕੱਲੇ ਆਪਾਂ, ਪਰ ਜਿੱਡੇ ਆਪਾਂ ਲੈ ਲੈਂਦੇ ਨਾ, ਜਿੰਨੀ ਕੁ ਆਪਣੀ ਪੂੰਜੀ ਏ।
ਪੰਜਾਬੀ ਵੀਰ ਲੈ ਲੈਂਦੇ ਆ।
ਹਾਂ, ਜਿੰਨੀ ਕੁ ਆਪਣੀ ਪੂੰਜੀ ਏ, ਜਿੱਡਾ ਕੁ ਆਪਣਾ ਸਿਸਟਮ ਏ, ਹਾਲਾਂਕਿ ਆਪਾਂ ਕੋਈ ਕਰੋੜਪਤੀ ਨਹੀਂ ਹੈਗੇ।
ਨਹੀਂ, ਉਹੀ ਤਾਂ ਗੱਲ ਹੈ।
ਤੇ ਤਾਂ ਵੀ ਐਡੇ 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 ਸਿਸਟਮ ਧੱਕ ਦਿੰਦੇ।
ਧੱਕ ਦਿੰਦੇ।
ਕੋਈ ਪਰਵਾਹ ਨਹੀਂ ਹੁੰਦੀ ਵੀ। ਤੇ ਵੀਰੇ, ਜਿਵੇਂ ਮੈਂ ਤਾਂ ਵੀਰਾਂ ਨੂੰ ਦੱਸ ਹੀ ਦਿੱਤਾ ਵੀ ਆਈਡੀਆ ਜਾਂ ਰੋਡ ਦੀ ਸਪੀਡ, ਤੇਰੇ ਹਿਸਾਬ ਨਾਲ ਕੋਈ ਹੈਗਾ ਦਿਮਾਗ 'ਚ ਵੀ ਜੇ ਕਿਤੇ ਰੋਡ ਰੂਡ ਮਿਲੇ, ਐਨ ਖੁੱਲ੍ਹਾ ਟਰੈਕ ਮਿਲ ਜੇ, ਕਿੰਨਾ ਕੁ ਹੋ ਜੂ?
ਜਿੱਦਾਂ ਜਿਹੜਾ ਸਾਡਾ ਇੱਕ ਟਰੈਕਟਰ ਆ 60 ਰੂਪੇ ਵਾਲਾ, ਉਹ ਉਦਣ ਅਸੀਂ ਚੈੱਕ ਕੀਤਾ ਗੱਡੀ ਨਾਲ ਲਾ ਕੇ, ਐਨ ਗੱਡੀ ਵੀ ਬਰਾਬਰ ਸੀ ਤੇ ਟਰੈਕਟਰ ਵੀ ਬਰਾਬਰ ਸੀ। ਉਹ ਹੈਗਾ ਤਿੰਨ ਸਿਲੰਡਰ। ਉਹ 138 ਤੇ ਗਿਆ ਟਰੈਕਟਰ ਪੂਰਾ ਟਰਬੋ ਐਨ ਲਾਲ, ਇਹ ਨਹੀਂ ਕਿ ਗੱਡੀ ਮਗਰ ਸੀ, ਟਰੈਕਟਰ ਅੱਗੇ ਸੀਗਾ, ਐਨ ਅੱਧਾ ਬਰਾਬਰ ਜਾਣ ਡੇ ਸੀ ਐਨ।
ਪੂਰੇ ਬਰਾਬਰ।
1 ਮਿੰਟ ਘੱਟੋ ਘੱਟ ਭਜਾਏ ਆ।
138
ਤੇ ਸੀਗਾ। ਇਹਦੀ ਉਮੀਦ ਉਹ ਤੋਂ ਵੱਧ ਆ ਕਿਉਂਕਿ ਚਾਰ ਸਿਲੰਡਰ ਵੀ ਆ।
ਚਾਰ ਆ, ਹਾਂ।
ਤੇ ਇੱਕ ਇਹਨੂੰ ਗੈਸ ਲੱਗ ਜਾਣੀ ਆ। ਗੈਸ ਨੇ ਉਹ RPM ਸਾਰੇ ਪੂਰੇ ਕਰ ਜਾਣੇ ਆ।
ਯਾਰ, ਗੈਸ ਦਾ ਕੀ ਮਤਲਬ ਹੁੰਦਾ ਟਰੈਕਟਰ ਤੇ ਗੈਸ?
ਗੈਸ ਦਾ ਭਾਜੀ ਇਹੀ ਚੱਕਰ ਆ, ਜਿੱਥੇ ਟਰੈਕਟਰ ਨੇ 5 ਸਕਿੰਟ 'ਚ ਦੂਆ ਗੇਅਰ ਚੱਕਣਾ ਆ, ਗੈਸ ਛੱਡ ਦਿਓ ਹਲਕੀ ਜਿਹੀ, ਗੈਸ ਨੇ 2 ਸਕਿੰਟਾਂ 'ਚ ਚਕਾ ਦੇਣਾ, RPM ਪੂਰੇ ਕਰ, ਰੇਸ, ਯਾਨੀ ਕਿ ਗੈਸ ਆ ਵੀ ਰੇਸ ਮੁਕਾ ਦਿੰਦੀ ਟਰੈਕਟਰ ਦੀ।
ਮੈਂ ਸਮਝ ਗਿਆ, ਹੁਣ ਇਹਦੇ 'ਚ ਡੀਜ਼ਲ ਜਾਂਦਾ ਪੰਪ 'ਚ।
ਹਾਂਜੀ, ਗੈਸ ਆਪਣੇ ਪੰਪ ਪੁੰਪ ਨੂੰ ਕਿਤੇ ਨਹੀਂ ਲੱਗਣੀ। ਹਾਂ। ਉਹ ਆਪਣੇ ਹੈੱਡ 'ਚ ਹੀ ਲੱਗਣੀ ਭਾਜੀ।
ਉਹ ਡਾਇਰੈਕਟ ਉੱਥੇ ਲੱਗਣੀ।
ਹਾਂ, ਯਾਨੀ ਟਰਬੋ ਵਾਲੇ ਪਾਈਪਾਂ 'ਚ ਹੀ ਲੱਗਣੀ ਉਹ ਤਾਂ।
ਚੱਲ ਇਹ ਵੀ ਫਿੱਟ ਜਿੱਦੇ ਤੂੰ ਕਰੀ ਨਾ।
ਆ ਕਰਦਾ ਨਹੀਂ ਆਪਾਂ, ਬਸ ਆਹ ਹੋਲੇ ਮਹੱਲੇ 'ਚ ਹੁਣ ਆਪਣੇ ਥੋੜ੍ਹਾ ਹੀ ਹਫ਼ਤਾ ਹੀ ਰਹਿ ਗਿਆ ਆ।
ਹਾਂ, ਹਫ਼ਤਾ ਹੀ ਰਹਿ ਗਿਆ।
ਕੱਲ੍ਹ ਸ਼ੋਅ ਲਵਾਤੀ ਆ। ਹੁਣ ਕੱਲ੍ਹ ਨੂੰ ਆਹ ਪੱਲੇ ਪੁੱਲੇ ਲਵਾਵਾਂਗੇ ਇਹਦੇ, ਟਰਬੋ ਟਰਬੋ ਚੇਂਜ ਕਰਕੇ, ਤੇ ਫਿਰ ਗੈਸ ਦੇਖਦੇ ਆ ਉੱਤੇ ਲਾਉਣੀ ਆ ਜਾਂ ਕਿੱਥੇ ਲਾਉਣੇ ਆ, ਹਿਸਾਬ ਕਿਤਾਬ ਜਿਹਾ ਉਸ ਹਿਸਾਬ ਨਾਲ।
ਕਿਉਂਕਿ ਨਾ ਇਹ ਚੀਜ਼ ਮੇਰੇ ਵਾਸਤੇ ਨਵੀਂ ਆ, ਜਿਹੜੇ ਵੀਰਾਂ ਨੇ ਚਲੋ ਲਾਈ ਆ, ਕੁਛ ਕੁ ਵੀਰਾਂ ਨੂੰ ਨਹੀਂ ਪਤਾ ਹੋਣਾ।
ਹਾਂਜੀ, ਬਹੁਤ ਘੱਟ ਗੈਸ ਲਾਉਂਦੇ ਭੱਜਣ ਵਾਲੇ।
ਘੱਟ ਹਨਾ?
ਹਾਂਜੀ, ਲੋੜ ਤਾਂ ਵੈਸੇ ਹੈ ਨਹੀਂ, ਆਪਾਂ ਵੀ ਸ਼ੌਂਕ ਜਿਹੇ ਨੂੰ ਲਾਉਣੀ ਆ, ਇੱਕ ਚਾਅ ਜਿਹਾ ਲਾ ਲਓ।
ਛੱਡਣਾ ਨਹੀਂ ਕੁਛ।
ਹਾਂ, ਲਾ ਕੇ ਵੇਖਣੀ ਆ।
ਵੀ ਇੱਕ ਵਾਰੀ ਕੀ ਕਰਦਾ।
ਕੀ ਕਰਦਾ।
ਪਤਾ ਜਿਹਾ ਲਾਉਣਾ ਵੀ ਇਹ ਕੀ ਹਿਸਾਬ ਕਿਤਾਬ ਹੈ।
ਉਹ ਗੈਸ ਦੀ ਵੀ ਲਿਮਟ ਆ ਛੱਡਣ ਦੀ, ਜ਼ਿਆਦਾ ਛੱਡਤੀ ਹੈੱਡ ਵੀ ਪੱਟ ਹੋ ਸਕਦਾ, ਕੁਛ ਵੀ ਹੋ।
ਅੱਛਾ, ਇਹ ਵੀ ਆ।
ਹਾਂ ਭਾਜੀ, ਗੈਸ ਆ ਅਕਸਰ। ਜੇ ਸਿੱਧੀ ਜਾ ਕੇ ਗੈਸ ਜਾਣੀ, ਦੁੱਗਣੀ ਅੱਗ ਬਾਲਣੀ, ਹੈੱਡ ਵੀ ਪੱਟ ਹੋ ਸਕਦਾ। ਉਹ ਰਿਸਕ ਆ, ਪੂਰਾ ਰਿਸਕ ਹੈ ਨਾ।
ਧਿਆਨ ਨਾਲ ਮੇਰਾ ਵੀਰ।
ਹਾਂਜੀ।
ਅੱਛਾ, ਵੀ ਅੱਗ ਪਿਸਟਨਾਂ ਤੇ ਬਲਦੀ ਹੀ ਹੋਣੀ ਆ।
ਬਲਦੀ ਹੋਣੀ ਆ।
ਤੇ ਗੈਸ ਚੱਲੂਗੀ ਤੇ ਉਹ
ਆਪਣੀ ਇਹ ਲਾ ਲਓ ਵੀ ਇਹ 'ਚ ਆਪਾਂ ਲਾਉਣੀ ਗੈਸ। ਇੱਥੇ ਬਾਲ ਲਾ ਕੇ ਉਹ ਗੈਸ ਨੇ ਹੋਰ ਨਾਈਟ੍ਰੋਜਨ ਹੀ ਪੈਦਾ ਇੱਕ ਹਿਸਾਬ ਦੀ ਕਰਨੀ ਇਹਦੇ ਵਿੱਚ। ਉਹਨੇ ਹੋਰ ਅੱਗ ਬਾਲਣੀ ਆ। ਜੇ ਤਾਂ ਟਰੈਕਟਰ ਸਹਾਰਨ ਵਾਲਾ ਹੋਊ, ਸਹਾਰ ਜੂ, ਜੇ ਨਹੀਂ ਤਾਂ ਫਿਰ ਤਾਂਹ ਨੂੰ ਤਾਂ ਗਈ ਆ ਪਿਸਟਨ ਜਾਂ ਸਾਈਡਾਂ ਨੂੰ ਆਏ ਆ।
ਸਹੀ ਗੱਲ ਆ।
ਅੱਜ ਦਿਨ ਲਾਇਆ ਸੀ ਨਾ ਸਲੈਂਸਰ, ਨੰਨੂ ਦੇਖੀ, ਇਹ ਕਾਲਾ ਹੀ ਕਰਤਾ ਪਤੰਦਰਾਂ ਨੇ ਉੱਪਰੋਂ, ਇਧਰੋਂ ਸਾਹਮਣੇ ਕੱਟ ਤੋਂ ਤੈਨੂੰ ਦਿਸਣਾ ਨਹੀਂ, ਜਦੋਂ ਪਿੱਛੇ ਆਏ ਉਦੋਂ ਦੇਖੀ, ਕਾਲਾ ਹੀ ਕੀਤਾ ਹੋਇਆ ਦੋ ਚੌਂ ਦਿਨਾਂ 'ਚ ਹੀ। ਤੇ ਹਲੇ ਇਹਦੀ ਰੇਸ ਰੂਸ ਕੋਈ ਨਹੀਂ ਖੋਲ੍ਹੀ ਤੇ ਓਰੀਜਨਲ ਹੀ ਆ ਨਾ?
ਰੇਸ ਵੀ ਨਹੀਂ ਖੋਲ੍ਹੀ, ਕਿਉਂਕਿ ਰੇਸ ਮੈਂ ਤਾਂ ਨਹੀਂ ਖੋਲ੍ਹੀ, ਮੈਂ ਕਿਹਾ ਪੰਪ ਦਾ ਕੀ ਪਤਾ ਕਿੱਦਾਂ ਦਾ ਆ। ਹੁਣ ਪੰਪ ਪੁੰਪ ਕਰਾ ਕੇ ਇਹਦਾ ਇੱਕ ਵਾਰੀ ਐਨ ਹਾਲ ਨਾਲ RPM ਵਧਾ ਕੇ ਫੇਰ ਰੇਸ ਖੋਲਾਂਗੇ ਸਾਰੀ।
ਫੇਰ ਇਹਨੂੰ ਚੈੱਕ ਕਰਾਂਗੇ।
ਫੇਰ ਚੈੱਕ ਕਰਾਂਗੇ, ਹਜੇ ਤਾਂ ਆਪਾਂ ਕੁਛ ਨਹੀਂ ਚੈੱਕ ਕੀਤਾ, ਹਜੇ ਤਾਂ ਇਹੀ ਚੈੱਕ ਹੋ ਰਿਹਾ ਵੀ ਕਦੀ ਕੋਈ ਟੁੱਟਣ ਭੱਜਣ ਵਾਲੀ ਤਾਂ ਨਹੀਂ ਕੋਈ ਚੀਜ਼ ਹਜੇ ਤਾਂ ਉਹੀ।
ਡੇਲੀ ਕੋਈ ਨਾ ਕੋਈ। ਨੰਨੂ ਉਰੇ ਆਈਂ, ਪਰਲੇ ਪਾਸੇ ਭਾਵੇਂ ਚੱਲ ਜਾ। ਕੱਲ੍ਹ ਮੈਨੂੰ ਫੋਨ ਕੀਤਾ ਤੇ ਕੱਲ੍ਹ ਆਹ ਲਵਾਈ ਜਾਂਦਾ ਸੀ, ਆਹ ਸਾਈਡਾਂ ਵਾਲੀਆਂ।
ਕੱਲ੍ਹ ਸਪੋਰਟਾਂ ਲਵਾਈ।
ਕੱਲ੍ਹ ਸਪੋਰਟਾਂ, ਇਹ ਸਪੋਰਟਾਂ ਪਹਿਲਾਂ ਪਿੱਛੇ ਪਿੱਛੇ ਸੀ, ਹਨਾ ਜਗਰੂਪ?
ਪਿੱਛੇ ਪਿੱਛੇ ਸੀ ਭਾਜੀ, ਨਟ ਢਿੱਲੇ ਕਰਨ ਲੱਗ ਪਿਆ, ਟਰੈਕਟਰ ਝੁੱਕ ਗਿਆ ਸੀ।
ਅੱਛਾ।
ਜਿੱਦਾਂ ਭੱਜਾ ਜਾਂਦਾ ਸੀ ਨਾ ਟਰੈਕਟਰ, ਹਾਂ, ਲਿਪ ਗਿਆ ਸੀ ਇੱਥੋਂ ਗੱਭਿਓਂ।
ਤਾਂ ਹੀ ਮੈਨੂੰ ਤੂੰ ਕੱਲ੍ਹ ਕਿਹਾ ਸੀ, ਕਹਿੰਦਾ ਵੀ ਆ ਜਾ, ਟੁੱਟ ਜਾਣਾ ਹੈ।
ਇਹ ਟੁੱਟ ਜਾਣਾ। ਜੇ ਨਾ ਲਵਾਉਂਦੇ ਨਾ 2-3 ਦਿਨ, ਟੁੱਟ ਜਾਣਾ ਸੀ। ਆਪਦਾ ਵੀ ਭਾਜੀ ਨੁਕਸਾਨ ਸੀ, ਸੱਟ ਪੇਟ ਲੱਗਦੀ, ਕੁਛ ਵੀ ਹੋ ਸਕਦਾ ਸੀ।
ਤੇਜ਼ ਜਾਂਦਾ ਜਾਂਦਾ ਹੋ ਸਕਦਾ ਸੀ, ਹਨਾ?
ਹਾਂਜੀ।
ਚਲੋ ਵਧੀਆ ਆ, ਵਧੀਆ ਕੀਤਾ, ਕੰਮ ਪੱਕਾ ਕਰਤਾ, ਹਨਾ?
ਪੱਕਾ, ਮੋਹਰੇ ਵੀ ਸਪੋਰਟਾਂ ਹੋ ਗਈਆਂ। ਚਾਰ ਨਟ ਉੱਧਰ ਹੋ ਗਏ, ਚਾਰ ਉੱਧਰ ਹੋ ਗਏ, ਚਾਰ ਉੱਧਰ ਹੋ ਗਏ, 12 ਨਟ ਹੋ ਗਏ। ਅੱਗੇ ਚਾਰਾਂ ਨਟਾਂ ਤੇ ਸੀਗਾ, ਅੱਠ ਨਟ ਵੱਧ ਗਏ।
ਅੱਠ ਨਟ ਵੱਧ ਗਏ।
ਹਾਂਜੀ।
ਕੰਮ ਪੂਰਾ ਐਨ ਓਕੇ।
ਪੂਰਾ ਕੰਮ ਪੱਕਾ ਹੋ ਗਿਆ।
ਆ ਜਾ ਹੁਣ ਉਹ ਵੇਖੀਏ ਉਹਨੂੰ। ਜਗਰੂਪ, ਉਹਨੂੰ ਫੋਰਡ ਕਹਾਂਗੇ ਕਿ ਕੀ, ਉਹਨੂੰ ਕੀ ਕਹਿਣਾ ਹੈ? ਕਿਹੜਾ ਸ਼ੇਰਾ, ਤੂੰ ਦੱਸ।
60 ਹੈਗਾ ਆਪਣਾ।
ਫਾਰਮ ਟਰੈਕ 60।
60, ਫਾਰਮ ਟਰੈਕ 60, ਹਾਂਜੀ।
ਵੀਰ ਭਰਾ ਤਾਂ 60 ਨੂੰ, ਮਤਲਬ ਫੋਰਡ ਨੂੰ 60 ਦਾ ਸਮਾਨ ਲਾਉਂਦੇ ਆ।
ਹਾਂਜੀ, ਹਾਂਜੀ।
ਤੇ 60 ਨੂੰ ਹੀ ਫੋਰਡ ਬਣਾਤਾ।
ਹਾਂਜੀ, ਸ਼ੌਂਕ ਹੀ ਫੋਰਡ ਦਾ ਸਾਨੂੰ ਨਾ, ਤਾਂ ਕਰਕੇ।
ਇਹ ਮਤਲਬ ਫਾਰਮ ਟਰੈਕ 60 ਆ।
ਹਾਂਜੀ, ਹਾਂਜੀ।
ਤੇ ਇਹਦਾ ਕੀ ਕੀਤਾ ਹੈ? ਇਹਦਾ ਦੌੜਦਾ ਦੂੜਦਾ ਕਿ ਨਹੀਂ?
ਇਹ ਦੌੜਦਾ ਕੀਤਾ, ਗਰਾਰੇ ਗਰੂਰੇ ਪਾਏ ਆਪਾਂ।
ਅੱਛਾ, ਇਹਦੇ
ਇਹ ਸ਼ੌਂਕ ਨੂੰ ਪਾਏ ਆਪਾਂ।
ਓਕੇ। ਘਰੇ ਖੇਤੀ ਨੂੰ ਹੋਰ ਟਰੈਕਟਰ ਹੈਗੇ?
ਖੇਤੀ ਨੂੰ ਹੈਗੇ ਆ।
ਉਹ ਕਿਹੜੇ ਕਿਹੜੇ ਆ ਵੀਰੇ?
ਉਹ ਇੱਕ ਆਹ ਸੋਨਾਲੀਕਾ ਖੜਾ ਆਪਣਾ, ਸਵਰਾਜ ਖੜਾ ਵਾ, ਜੌਂਡੀਅਰ ਖੜਾ ਵਾ, ਇੱਕ ਆਹ ਖੜਾ ਆਪਣਾ।
ਇਹ ਤਾਂ ਹੁਣ ਸ਼ੌਂਕ ਦੇ ਤੰਦ ਹੀ ਰਹਿ ਗਏ।
ਹਾਂਜੀ, ਹਾਂਜੀ, ਸ਼ੌਂਕ ਹੀ ਆਪਣਾ।
ਇਹਦੇ ਨਾਲ ਤਾਂ ਹੁਣ ਸ਼ੌਂਕ ਹੀ ਪੂਰਨੇ ਆ ਨਾ।
ਸਹੀ ਗੱਲ ਆ।
ਇਹ ਤਾਂ ਕਹਿੰਦੇ ਹੁੰਦੇ ਨੇ ਵੀ ਬਸ ਉਹ ਬਲਾਸਟ, ਇਹਦਾ ਮੈਨੂੰ ਪਤਾ ਲੱਗਾ ਦੌੜਨ ਵਾਸਤੇ ਤੁਸੀਂ ਕੀਤਾ ਹਨਾ?
ਹਾਂਜੀ, ਹਾਂਜੀ।
ਇਹਦੀ ਸਪੀਡ?
ਇਹ 100 ਪਲੱਸ ਹੀ ਜਾਂਦਾ ਵਾ।
100 ਪਲੱਸ।
ਹਾਂਜੀ।
ਕੀ ਹਾਲ ਆ ਵੀਰੇ? ਚਲੋ, ਇਹਨੂੰ ਜਿੰਨਾ ਕੁ ਮੈਂ ਇਹਨੂੰ ਚਲਾ ਕੇ ਦੇਖਿਆ, ਮੇਰੇ ਤੋਂ ਤਾਂ ਮੈਨੂੰ ਲੱਗਦਾ ਵੀ ਨਹੀਂ ਦੌੜਿਆ ਹੀ ਨਹੀਂ, ਸਿੱਧੀ ਜਿਹੀ ਗੱਲ ਆ।
ਹਾਂਜੀ।
ਮੈਂ ਜਿੰਨੇ ਵੀ ਟਰੈਕਟਰ ਚਲਾਏ ਆ, ਹਾਂਜੀ, ਆਪਾਂ ਝੂਠ ਨਹੀਂ ਬੋਲਦੇ ਕਿਉਂਕਿ ਨਾ ਕਿਤੇ ਟਰੈਕਟਰ ਦੜਾਏ ਆ।
ਹਾਂਜੀ।
ਆਪਾਂ ਤਾਂ ਨਾਰਮਲ ਜਿੰਨੇ ਕੁ ਏਜੰਸੀ ਵੱਲੋਂ ਆ ਜਾਣ।
ਸਹੀ ਗੱਲ ਆ।
ਓਨੀ ਕੁ ਰੇਸ ਜਿਹੀ ਹੁੰਦੀ ਹੁੰਦੀ, ਨਹੀਂ ਤੇ
ਹੁਣ ਜਿੱਦਾਂ ਸਾਡਾ ਹੱਥ ਟਿਕਿਆ ਹੋਇਆ ਨਾ ਟਰੈਕਟਰ ਤੇ, ਜਿੱਦਾਂ ਬੰਦਾ ਜਿੰਨਾ ਮਰਜ਼ੀ ਰੇਸ ਦੇ, ਹੁਣ ਸਾਂਭ ਲੈਂਦਾ ਬੰਦਾ ਆਪਣੇ ਆਪ ਨੂੰ।
ਤੁਸੀਂ ਇਹਨੂੰ ਫੁੱਲ ਰੇਸ ਤੇ ਸਾਂਭ ਲੈਂਦੇ ਹੋ?
ਹਾਂ, ਫੁੱਲ ਰੇਸ ਸਾਂਭੀ ਦਾ।
ਬ੍ਰੇਕ ਬਰੂਕ ਓਕੇ ਆ?
ਹਾਂ, ਪੂਰੀ ਓਕੇ ਆ।
ਇੱਕ ਚੀਜ਼ ਮੈਂ ਦੇਖਦਾ, ਮੈਂ ਟਰੈਕਟਰ ਦੇ ਵਿੱਚ ਹਲੇ ਬਹੁਤ ਕਮੀਆਂ ਨੇ।
ਹਾਂਜੀ।
ਇੱਕ ਤਾਂ ਜਿਵੇਂ ਟਾਇਰ ਟੂਰ ਆ।
ਉਹ ਘਰੇ ਸਭ ਕੁਛ ਪਿਆ, ਆਪਾਂ ਪਾਉਣਾ ਹਜੇ, ਹੋਲੇ ਮਹੱਲੇ ਦੇ ਐਂਡ ਤੇ ਜਾ ਕੇ ਪਾਉਣਾ ਸਾਰਾ ਕੁਛ।
ਅੱਛਾ, ਵੀ ਇਹਨੂੰ ਹਲੇ ਪ੍ਰੋਸੈਸਿੰਗ ਚ ਆ ਕੰਮ।
ਹਜੇ ਰੈਡੀ ਕਰਨਾ ਹਜੇ ਆਪਾਂ। ਪ੍ਰੋਸੈਸਿੰਗ ਚ ਹਜੇ। ਇਹ ਤਾਂ ਬਹੁਤ ਕੁਛ ਕਰਨਾ ਹਜੇ ਤਾਂ।
ਤੇ ਇਹਦਾ ਇੰਜਨ ਉਂਜਨ ਕਰਵਾਇਆ ਕਿ ਝਾਲ ਚੱਲਦਾ ਸੀਗਾ?
ਇਹ ਚੱਲਦਾ ਸੀ, ਇੰਜਨ ਸਾਰਾ ਕੁਛ ਕਰਾਇਆ ਆਪਾਂ ਉਹਦਾ ਵੈਸੇ।
ਤੇ ਇਹਦੇ ਚ ਗਾਂਹ ਹੁਣ ਇੰਜਨ ਦਾ ਕੁਛ ਕਰਨਾ ਕਿ ਨਹੀਂ?
ਗਾਂਹ ਫੇਰ ਗਾਂਹ ਹੀ ਕਰਾਂਗੇ ਫੇਰ ਕੋਈ ਤਕੜਾ ਹੀ ਕਰਾਂਗੇ ਫੇਰ ਹੁਣ ਕੋਈ।
ਠੀਕ ਆ।
ਪਰਾਂ ਹੀ ਕਰਾਂਗੇ ਫੇਰ।
ਤੇ ਟਰਬੋ ਟਰਬੋ?
ਇਹ ਲਾਵਾਂਗੇ ਆਪਾਂ ਹੁਣ, ਲਾਉਣੀ ਆ, 25 ਨੰਬਰ ਪਈ ਆਪਣੇ ਤਾਂ ਘਰੇ।
ਨਹੀਂ, ਹੋਲੇ ਮਹੱਲੇ ਤੇ ਲਾ ਕੇ ਲੈ ਕੇ?
ਹਾਂ, ਲਾ ਕੇ ਲੈ ਕੇ ਜਾਵਾਂਗੇ ਆਪਾਂ।
ਠੀਕ ਆ ਵੀਰੇ। ਨੰਨੂ ਆ ਜਾ ਲਾਗੇ, ਇਹਦੀ ਸ਼ੋਅ ਚੱਕ ਕੇ ਮੈਂ ਦਿਖਾਉਣਾ। ਇਹ ਫੋਰਡ ਨਹੀਂ ਹੈਗਾ, ਭੁਲੇਖਾ ਮੈਨੂੰ ਵੀ ਆਈ ਸੀਗਾ ਵੀ ਇਹ ਫੋਰਡ ਆ।
ਪਤਾ ਨਹੀਂ ਲੱਗਦਾ।
ਹਾਂ, ਆ ਰਿਹਾ।
ਪਤਾ ਨਹੀਂ ਲੱਗਦਾ, ਬਾਹਰੋਂ ਨਹੀਂ ਪਤਾ ਲੱਗਦਾ।
ਇਹ ਫਾਰਮ ਟਰੈਕ ਆ ਵੇ, ਹੱਡ ਤੋਂ ਪਤਾ ਲੱਗ ਜਾਣਾ। ਗੱਲ ਫੇਰ ਉੱਥੇ ਆ ਗਈ ਨਾ, ਕੰਪਨੀ ਭਾਵੇਂ ਲੱਖ ਬੰਦ ਕਰ ਦੇ।
ਹਾਂਜੀ।
ਸਾਡੀ ਸੂਈ ਜਿੱਥੇ ਅੜੀ, ਸਾਡੀ ਉੱਥੇ ਹੀ ਰਹਿਣੀ ਹੈ।
ਅੜੀ ਜਾਣੀ ਫੇਰ।
ਹਾਂ, ਸਾਡੀ ਜਿੱਥੇ ਲੱਗੀ ਸਾਡੀ। ਹਾਂ।
ਲੌਕ ਨਹੀਂ ਲਾਇਆ ਇਹਨੇ। ਅੰਨ੍ਹੇਵਾਹ ਰੁੱਖ ਜੀ ਵੱਜਿਆ, ਇਹ ਪਤਾ ਲੱਗਾ ਤਾਂਹ ਨੂੰ ਗਿਆ ਤੇ ਟਾਇਰ ਥੱਲੇ ਆ ਗਿਆ।
ਠੀਕ, ਅੱਛਾ, ਢੱਕਣ।
ਢੱਕਣ।
ਡਰਾਈਵਰ ਹਾਈ ਫਾਈ ਥੋੜ੍ਹਾ ਜਿਹਾ।
ਹਾਂ, ਡਰਾਈਵਰ ਫਿਰ ਉਹੀ ਗੱਲ ਐ, ਇਹੋ ਜਿਹੀਆਂ ਚੀਜ਼ਾਂ ਡਰਾਈਵਰ ਹਾਈ ਫਾਈ ਚੱਲਦੇ।
ਕਮਲੇ ਜਿਹੇ ਹੋ ਕੇ ਚਲਾਉਣਾ ਪੈਂਦਾ।
ਹਾਂ।
ਚਲਾਈਦਾ ਪੂਰਾ।
ਇਹਨੂੰ ਪਾਵਰ ਨਹੀਂ ਕਰਨ ਦੇ ਬਾਰੇ ਸੋਚਿਆ ਯਾਰ?
ਨਹੀਂ ਨਹੀਂ, ਪਾਵਰ ਨਹੀਂ ਕਰਨ ਦਾ ਸੋਚਿਆ।
ਇਰਾਦਾ ਤਾਂ ਹੈਗਾ।
ਹੈਗਾ ਸੀ ਪਰ
ਹੁਣ ਕੀਤਾ ਉਹਦਾ, ਇਹ ਪੱਠੇ ਪੁੱਠੇ ਲਿਆਉਂਦੇ ਸੀਗੇ ਇੱਥੇ ਵੀ।
ਇਹਦੇ ਵੱਲ ਧਿਆਨ ਹੀ ਹੁਣ ਹੋਇਆ।
ਧਿਆਨ ਹੀ ਹੋਣਾ।
ਮਹੀਨਾ ਕੁ ਹੋਇਆ ਇਹ ਤੇ ਕੰਮ ਚੱਲਦੇ ਨੂੰ ਹਲੇ।
ਠੀਕ ਆ। ਆਹ ਰੰਗ ਘਰੇ ਕੀਤਾ ਕਿ ਕਿਵੇਂ?
ਇਹ ਰੰਗ ਸਾਰਾ ਕੁਛ ਘਰੇ ਕੀਤਾ ਆਪਾਂ।
ਘਰੇ ਹੀ?
ਹਾਂਜੀ।
ਇਹ ਸਪਰੇਅ ਵਾਲਾ ਜਾਂ ਕਿਵੇਂ ਕੀਤਾ ਇਹਨੂੰ ਰੰਗ?
ਇਹ ਸਾਰਾ ਸਪਰੇਅ ਵਾਲਾ ਹੀ ਆ।
ਸਪਰੇਅ, ਇਹ ਫੋਰਡ ਵਾਲਾ ਰੰਗ ਮਿਲ ਜਾਂਦਾ ਸਪਰੇਅ 'ਚ?
ਹਾਂਜੀ, ਮਿਲ ਜਾਂਦਾ, ਮਿਲ ਜਾਂਦਾ।
ਤੇ ਇਹਨੂੰ ਜਿਹੜੀ ਸ਼ੋਅ ਆਉਂਦੀ ਸੀ ਫਾਰਮ ਟਰੈਕ ਨੂੰ, ਆਹੀ ਆਉਂਦੀ ਸੀ ਏਦਾਂ ਹੀ?
ਨਹੀਂ ਨਹੀਂ, ਉਹ ਹੋਰ ਸੀ।
ਦੂਜੀ ਸੀਗੀ।
ਇਹ ਆਪਾਂ ਫੋਰਡ ਵਾਲੀ ਲਈ ਆਪਾਂ।
ਫੋਰਡ ਵਾਲਾ ਲੈ ਕੇ ਮਤਲਬ ਕਟਿੰਗ ਕਰਕੇ ਲਾਇਆ।
ਅੱਛਾ, ਆਹ ਚੀਜ਼।
ਆਹ ਇੰਨਾ ਕੁ ਚੇਂਜ ਕੀਤਾ ਪਾਰਟ ਵਾਲਾ।
ਓਕੇ ਵੀਰੇ, ਤੁਸੀਂ ਲਾਗੇ ਜੋ, ਆ ਜਾਓ ਇੱਥੇ ਆ ਜਾਓ। ਅੱਛਾ, ਆਹ ਕੱਲਾ ਅਗਲਾ ਮੂੰਹ ਇਹਦਾ ਚੇਂਜ ਕਰਤਾ ਹਨਾ?
ਚੇਂਜ ਕਰਤਾ, ਬਾਕੀ ਸੇਮ ਹੀ ਸਾਰਾ ਕੁਛ।
ਆਹ ਪਿੱਛੋਂ ਸੇਮ ਆ ਹਨਾ?
ਹਾਂਜੀ, ਸੇਮ।
ਬਾਕੀ ਸਾਰਾ ਬਣਿਆ ਤਣਿਆ, ਬ੍ਰੇਕਾਂ ਬਰੂਕਾਂ, ਗੇਅਰ ਦਾ ਹਾਊਸਿੰਗ, ਸਭ ਕੁਛ ਫਾਰਮ ਟਰੈਕ ਦਾ।
ਫਾਰਮ ਟਰੈਕ ਦਾ।
ਓਕੇ।
ਵੈਰੀ ਗੁੱਡ ਯਾਰ।
ਕੰਮ ਕੁਮ ਸਾਰਾ ਘਰੇ ਹੀ ਕਰੀਦਾ ਆਪਾਂ ਇੰਜਨ ਉਂਜਨ ਦਾ, ਜਿਹੜਾ ਨਹੀਂ ਸਮਝ ਆਉਂਦਾ ਮਿਸਤਰੀ ਆਉਂਦਾ ਫਿਰ ਘਰੇ।
ਅੱਛਾ, ਵੀ ਜਿੰਨਾ ਕੁ ਕੰਮ ਤੁਸੀਂ
ਘਰੇ ਹੋ ਜਾਵੇ ਓਨਾ
ਜਿੰਨਾ ਕਰ ਲਈਦਾ, ਹਾਂ। ਜਿੰਨਾ ਕੁ ਸਮਾਨ ਹੈਗਾ ਆਪਣੇ ਤੋਂ।
ਓਕੇ।
ਜਿੰਨਾ ਕੁ ਆਪਾਂ ਹੈਗਾ ਉਹ ਤਾਂ ਕਰ ਲੈਂਦੇ ਆਪਾਂ।
ਠੀਕ ਆ ਵੀਰੇ। ਮੁੰਡੇ ਨਵੇਂ ਆ, ਥੋੜ੍ਹਾ ਜਿਹਾ ਨਾ ਬੋਲਣ ਲੱਗੇ ਮੇਰੇ ਵੀਰ ਝੱਕ ਜਾਂਦੇ ਆ, ਹਨਾ? ਮੇਰੇ ਵੀਰ ਕਬੂਲਿਆ ਜੇ, ਕਿਉਂਕਿ ਸਟਾਰਟਿੰਗ ਕਿਸੇ ਵੀ ਚੀਜ਼ ਦੀ ਹੈ, ਹੌਲੀ ਹੌਲੀ ਹੁੰਦੀ ਹੁੰਦੀ ਆ। ਜੇ ਆਪਾਂ ਕਹਿ ਦਈਏ ਪਹਿਲੇ ਦਿਨ ਤਾਂ ਉਹ ਗੱਲ ਬਣਦੀ ਨਹੀਂ।
ਸਹੀ।
ਹਨਾ ਜਗਰੂਪ ਵੀਰੇ?
ਤੁਣਕਾ ਤੁਣਕਾ ਕਰਕੇ ਗੁੱਡੀ
ਗੁੱਡੀ ਚੜ੍ਹਦੀ ਹੁੰਦੀ ਆ। ਛੋਟੀ ਉਮਰੇ ਵੀਰਾਂ ਨੇ ਇਸ ਪਾਸੇ ਪੈਰ ਧਰਿਆ ਤੇ ਕੋਈ ਨਹੀਂ, ਕਿਸੇ ਦਿਨ ਨੂੰ ਇਹਨਾਂ ਨੇ ਵੀ ਬੁਲੰਦੀਆਂ ਨੂੰ ਹਾਸਲ ਕਰਨਾ। ਇੱਕ ਦਿਨ ਪਤਾ ਨਹੀਂ ਕਿਹੜੇ ਵੀਰ ਦੀ ਗੱਲ ਸ਼ਾਇਦ ਚੱਲਦੀ ਪਈ ਸੀ ਤੇ ਉਹਨੂੰ ਨਾ ਦੂਜਾ ਵੀਰ, ਹਾਂ ਸੱਚ, ਇੰਸਟਾਗ੍ਰਾਮ ਤੋਂ ਹੀ ਉਹਦੀ ਗੱਲ ਕਰਨ ਲੱਗਾ ਮੈਂ ਚਰਨਜੀਤ ਦੀ, ਤੇ ਉਹਨੂੰ ਛੇੜਨ ਨਾਲ ਦੇ। ਮੈਂ ਕਿਹਾ ਛੇੜੋ ਨਾ, ਮੈਂ ਕਿਹਾ ਕੋਈ ਪਤਾ ਨਹੀਂ ਕਿੱਦੇ ਇਹਦੀ ਗੁੱਡੀ ਚੜ੍ਹ ਜਾਣੀ ਹੈ ਤੇ ਮੈਂ ਤੁਸੀਂ ਫਿਰ ਝਾਕਣਾ, ਕਿਉਂਕਿ ਵਾਹਿਗੁਰੂ ਦੇ ਰੰਗਾਂ ਦਾ ਪਤਾ ਨਹੀਂ, ਮਿਹਨਤ ਕਰਨਾ ਆਪਣਾ ਕਰਮ ਆ।
ਹਾਂਜੀ।
ਫਲ ਦੇਣਾ ਉਹਦੇ ਵੱਸ ਆ।
ਸਹੀ ਆ।
ਮਿਹਨਤ ਕਰੋ, ਕਿਸੇ ਨਾ ਕਿਸੇ ਦਿਨ ਤਾਂ ਉਹਨੇ ਫਲ ਦੇਣਾ ਹੀ ਦੇਣਾ।
ਹਾਂਜੀ, ਹਾਂਜੀ।
ਇਹ ਨਾ ਲੇਟ ਦੇ ਦੂਗਾ, ਮਿਲੂ ਜ਼ਰੂਰ।
ਮਿਲੂ ਜ਼ਰੂਰ।
ਮਿਹਨਤ ਵਿਅਰਥ ਨਹੀਂ ਜਾਂਦੀ।
ਗੁਰੂ ਘਰ ਦੇਰ ਆ ਪਰ ਹਨੇਰ ਨਹੀਂ।
ਹਾਂ, ਸਹੀ ਗੱਲ ਆ। ਤੇਰੀ ਆਹ ਗੱਲ ਤੇ ਸਾਰਿਆਂ ਨੇ ਕਮੈਂਟ ਕਰਕੇ ਕਹਿਣਾ, ਫਿਰ ਤੈਨੂੰ ਕਦੋਂ ਫਲ ਮਿਲਣਾ?
ਮਿਲ ਜਾਣਾ ਟਾਈਮ ਦੇ ਹਿਸਾਬ ਨਾਲ।
ਮਿਲੂਗਾ, ਮਿਲੂਗਾ। ਬੰਦਾ ਸੱਚਾ ਚਾਹੀਦਾ, ਮਿਲੂਗਾ। ਇਹ ਨਹੀਂ ਗੱਲ ਹੈਗੀ ਵੀ ਮਿਲਣਾ ਨਹੀਂ, ਮਿਲੂਗਾ। ਇਹਦਾ ਵੀਰੇ ਹੋਰ ਕੁਛ ਚੇਂਜ ਕਰਿਆ ਕਿ ਨਹੀਂ? ਜਿਵੇਂ ਵੈਸੇ ਤਾਂ ਫੋਰਡ ਨੂੰ ਫਾਰਮ ਟਰੈਕ ਦਾ ਹੀ ਲਾਉਂਦੇ ਆ।
ਹਾਂਜੀ, ਹਾਂਜੀ।
ਇਹ ਹੈ ਹੀ ਫਾਰਮ ਟਰੈਕ ਆ।
ਹਾਂਜੀ, ਫਾਰਮ ਟਰੈਕ ਹੀ ਆ।
ਤੇ ਇਹਦਾ ਕੁਛ ਬਦਲਣਾ ਤਾਂ ਨਹੀਂ ਪਿਆ ਹੋਣਾ?
ਨਹੀਂ, ਨਹੀਂ, ਨਹੀਂ।
ਇਹ ਕਿੰਨਾ ਮਾਡਲ ਆ?
ਇਹ 2006 ਆ।
2006। ਉਦੋਂ ਕਿੰਨੇ ਦਾ ਲਿਆ ਸੀ?
ਉਦੋਂ 4 ਕੁ ਲੱਖ ਦਾ ਲਿਆ ਸੀ ਆਪਾਂ।
4 ਲੱਖ ਦਾ ਏਜੰਸੀ ਚੋਂ ਹੀ?
ਹਾਂਜੀ।
ਉਦੋਂ ਜਾਇਜ਼ ਹੀ ਸੀ ਹਨਾ ਰੇਟ?
ਹਾਂਜੀ, ਹਾਂਜੀ।
ਹਾਂ, ਹਾਂ ਵੀਰ, ਮਾੜਾ ਜਿਹਾ ਐਂ ਹੋ ਜੂ। ਠੀਕ ਆ ਵੀਰੇ, ਹੁਣ ਤਾਂ ਮੈਨੂੰ ਤਾਂ ਫਾਰਮ ਟਰੈਕ 60 ਹੋਣਾ, 7 ਲੱਖ ਤੋਂ ਉੱਪਰ, 8 ਦੇ ਲਾਗੇ ਹੀ ਹੋਣਾ ਹਨਾ?
ਉੱਥੇ ਕੀ ਜ਼ਿਆਦਾ ਹੀ ਹੋਣਾ।
ਜ਼ਿਆਦਾ ਹੀ ਹੋਣਾ ਹੁਣ ਤਾਂ। ਜ਼ਿਆਦਾ ਹੀ ਹੋਣਾ, 8 ਤੋਂ ਮੈਨੂੰ ਲੱਗਦਾ ਟੱਪ। ਹਾਂਜੀ, 9 ਲੱਖ ਦਾ।
9 ਲੱਖ ਦਾ।
ਬੜਾ ਕੰਮ ਟੱਪ ਗਿਆ ਯਾਰ। ਦਿਨੋਂ ਦਿਨ ਹੀ ਕੰਮ, ਸੂਈ ਤਾਂਹ ਨੂੰ ਜਾਂਦੀ ਵੀ, ਥੱਲੇ ਨੂੰ ਨਹੀਂ ਆਉਂਦੀ, ਉੱਪਰ ਦੀ ਉੱਪਰ ਹੀ। ਤੇ ਆਹ ਡੈਕ ਦਾ ਹਿਸਾਬ ਕਿਤਾਬ, ਇਹ ਕਿਹੜੇ ਕਿਹੜੇ ਲਾਏ ਆ ਵੀਰੇ?
ਇਹ ਡੈਕ ਆਪ ਹੀ ਕੱਸੇ ਆ।
ਅੱਛਾ, ਇਹ ਵੂਫਰ ਕਿੰਨੇ ਇਹਦੇ ਚ?
ਉਹ ਵੂਫਰ ਇੱਕ ਹੀ ਲਾਇਆ ਹਜੇ, ਗਾਂਹ ਲਾਵਾਂਗੇ ਹਜੇ। ਪੇਟੀ ਤਿਆਰੀ ਕਰਦੇ ਹਾਂ ਹਜੇ ਪੂਰੀ, ਹਜੇ ਪੇਟੀ ਹੋਰ ਲਾਉਣੀ ਤੇ ਆਪਾਂ।
ਆਪਣੇ ਇੱਧਰ ਦੁਆਬੇ ਚ ਆਹ ਬਹੁਤ ਰਿਵਾਜ ਆ, ਕਿਉਂਕਿ ਇੱਥੇ ਬੈਠਿਆ ਜਾਂਦਾ ਹਨਾ।
ਹਾਂਜੀ, ਹਾਂਜੀ।
ਇੱਥੇ ਦੋ ਜਣੇ ਬੈਠ ਸਕਦੇ ਆ।
ਹਾਂਜੀ, ਬਿਠਾਉਣੇ ਆਪਾਂ ਇੱਕ ਹੀ, ਇੱਕ ਹੀ ਬਾਈ ਦਾ ਆਪਾਂ।
ਹਾਂ, ਇੱਕ ਇਹਨਾਂ ਦਾ ਚੱਲ ਆਰਾਮ ਨਾਲ ਬੈਠੂਗਾ ਹੀ ਬੈਠੂਗਾ।
ਹਾਂਜੀ, ਹਾਂਜੀ, ਇੱਕ ਤਾਂ ਬਹਿੰਦਾ, ਪੇਟੀ ਵੱਡੀ ਕਰਾਂਗੇ ਨਾ ਗਾਂਹ।
ਹਾਂ, ਤੇ ਜੇ ਚਲੋ ਪਤਲੇ ਵੀਰ ਹੋਣ ਤੇ ਦੋ ਜਣੇ ਵੀ ਬੈਠ ਸਕਦੇ ਆ।
ਹਾਂਜੀ, ਹਾਂਜੀ।
ਮੈਂ ਵੀ ਵੇਖ ਲਾਂ ਤੁਹਾਨੂੰ। ਹੁਣ ਤਾਂ ਵੈਸੇ ਟਰੈਕਟਰ ਤੇ ਜਾ ਨਹੀਂ ਹੁੰਦਾ ਯਾਤਰਾ ਤੇ, ਮੈਂ ਤਾਂ ਵੇਖਣ ਲੱਗਾ ਵੀ ਜੇ ਨਹੀਂ ਯਾਰ, ਵਧੀਆ ਕੰਮ ਆ ਹਨਾ।
ਕੰਫਰਟੇਬਲ।
ਕੰਫਰਟੇਬਲ, ਹਾਂਜੀ ਹਾਂਜੀ।
ਥੋੜ੍ਹਾ ਜਿਹਾ ਕੰਮ ਹੋਰ ਕਰਿਓ।
ਫੜਨ ਫੁੜਨ ਦੀ ਲੋੜ ਨਹੀਂ ਇੱਥੇ ਵੈਸੇ।
ਥੋੜ੍ਹਾ ਜਿਹਾ ਕੰਮ ਹੋਰ ਕਰਿਓ, ਮਗਰ ਢੋਹ ਲਾ ਲਓ। ਫਿਰ ਗੱਲ ਉੱਥੇ ਆ ਗਈ ਨਾ, ਮੈਂ ਆਪਦੇ ਹਿਸਾਬ ਨਾਲ ਗੱਲ ਕਰ ਜਾਂਦਾ। ਨੰਨੂ ਵੀ ਮੈਨੂੰ ਲੱਗ ਜਾਂਦਾ ਹੁੰਦਾ ਵੀ ਤੂੰ ਨਾ ਕਰ ਜਾਂਦਾ ਬੁੱਢਿਆਂ ਵਾਲੀ। ਜਾਂ ਪਰਨਾ।
ਉਹ ਬਿਠਾ ਦੇਣੀ ਆ ਆਪਾਂ, ਬਿਠਾ ਕੇ ਆਪਾਂ ਕਰਨਾ ਵਾ।
ਨਹੀਂ, ਸਪੋਰਟ ਨੂੰ ਕਹਿੰਦੇ ਭਾਜੀ।
ਸਪੋਰਟ ਨੂੰ, ਅੱਛਾ।
ਨਹੀਂ ਨਹੀਂ, ਕਹਿਣ ਦਾ ਮਤਲਬ ਉਹ ਸੀ ਯਾਰ, ਵੀਰ ਆਪਣਾ ਗੱਡੀ ਵਾਲਾ ਨਹੀਂ, ਜਿਵੇਂ ਬਹਿੰਦੇ ਸਾਰ ਹੀ ਐਂ ਬਹਿ ਗਿਆ ਸੀ। ਉਹ ਗੱਲ ਤਾਂ ਮੈਂ ਕਹਿੰਦਾ, ਹੁਣ ਮੈਂ ਵੀ ਗੱਡੀ ਵਾਲਾ, ਵਾਹਿਗੁਰੂ ਸੱਚੇ ਪਾਤਸ਼ਾਹ ਸਭ ਨੂੰ ਗੱਡੀਆਂ ਮਿਲੇ, ਐ ਨਾ ਕਿਉਂ ਵੀ ਮੈਂ ਗੱਡੀਆਂ ਵਾਲਾ, ਬਾਬਾ ਸਭ ਨੂੰ ਦੇਵੇ। ਕਹਿਣ ਦਾ ਮਤਲਬ ਗੱਡੀ 'ਚ ਬਹਿਣ ਵਾਲੇ ਦੀ ਆਦਤ ਨਹੀਂ ਹੁੰਦੀ, ਉਹ ਐਂ ਬਹਿ ਜਾਂਦਾ।
ਸਹੀ ਗੱਲ।
ਵੀ ਜੇ ਕੋਈ ਵੀਰ ਭਰਾ, ਸੌਰੀ।
ਨਹੀਂ ਨਹੀਂ, ਕੋਈ ਨਾ, ਕੋਈ ਨਾ।
ਵੀ ਜੇ ਕੋਈ ਐਂ ਬੈਠਣ ਵਾਲਾ ਹੋਵੇ ਵੀ ਉਹ ਤੰਗ ਨਾ ਹੋਵੇ।
ਹਾਂਜੀ ਹਾਂਜੀ।
ਵੀ ਕਿਉਂਕਿ ਦੂਰ ਹੁਣ ਦੌੜਨ ਵਾਲਾ ਹੈ, ਤੁਸੀਂ ਤਾਂ ਇਹਨੂੰ ਕਾਰ ਹੀ ਬਣਾਈ ਹੈ।
ਸਹੀ ਗੱਲ ਆ।
ਵੀ ਜਿੱਥੇ ਹੈ ਨਾ, ਕਿਉਂਕਿ ਮੁੰਡੇ ਮੈਨੂੰ ਪਤਾ ਅੱਜ ਕੱਲ੍ਹ ਸ਼ੌਂਕ ਨੂੰ ਜਿਹੜੇ ਵੀਰ ਵੀ ਟਰੈਕਟਰ ਤਿਆਰ ਕਰਦੇ ਆ। ਜਗਰੂਪ ਵੀਰੇ, ਆਪਾਂ ਅੱਗੇ ਵੀ ਇੱਕ ਦਿਨ ਗੱਲ ਕੀਤੀ ਸੀ, ਮੁੰਡੇ ਇੰਨੇ ਨਾ ਯਾਤਰਾ ਜਾਣ ਲੱਗ ਗਏ।
ਹਾਂਜੀ, ਗੁਰੂ ਘਰ ਨਾਲ ਜੁੜ
ਹਾਂਜੀ।
ਗੁਰੂ ਘਰ ਨਾਲ ਜੁੜ ਗਏ, ਹਨਾ? ਹਾਂ, ਚਲੋ ਕਿਸੇ ਗੱਲ ਨਾਲ ਹੀ ਸਹੀ।
ਹਾਂਜੀ ਹਾਂਜੀ।
ਇੱਕ ਗੁਰੂ ਘਰ ਨਾਲ ਤੇ ਇੱਕ ਨਸ਼ਿਆਂ ਤੋਂ ਬਚ ਗਏ।
ਨਸ਼ਿਆਂ ਤੋਂ ਬਚਣ ਲੱਗ ਗਏ, ਹਨਾ?
ਨਸ਼ਿਆਂ ਤੋਂ ਬਚਣ ਲੱਗ ਪਏ।
ਹਾਂ, ਨਹੀਂ ਤੇ ਪੰਜਾਬ 'ਚ ਇੱਕ ਵਾਰੀ ਤਾਂ ਉੜਤਾ ਪੰਜਾਬ ਉਹਨਾਂ ਬਣਾਤੀ ਸੀ।
ਬਣ ਗਿਆ ਸੀਗਾ।
ਹਾਂ।
ਹਾਂਜੀ ਹਾਂਜੀ।
ਆਪਣੇ ਪਹਿਲਾਂ ਬਜ਼ੁਰਗਾਂ ਨੇ ਬਲਦਾਂ ਦਾ ਸ਼ੌਂਕ ਹੁੰਦਾ ਸੀ।
ਹਾਂ।
ਹਾਂਜੀ ਹਾਂਜੀ।
ਟਰੈਕਟਰਾਂ ਦਾ ਆ ਗਿਆ।
ਟਰੈਕਟਰਾਂ ਦਾ ਆ ਗਿਆ।
ਇਹ ਗੱਲ ਅੱਗੇ ਵੀ ਆਪਾਂ ਇੱਕ ਦਿਨ ਕੀਤੀ। ਉਹ ਯਾਰ, ਉਹਨਾਂ ਨੇ ਬਲਦਾਂ ਤੇ ਆਪਦੇ ਸ਼ੌਂਕ ਪੂਰੇ। ਹਾਂ, ਅੱਜ ਵੀ ਆਵੇ ਜਗਰੂਪ ਦੇ, ਹਾਂ, ਜਗਰੂਪ ਦੇ ਬਾਪੂ ਕੋਲ ਅੱਜ ਵੀ ਬਲਦ ਘਰੇ। ਹੁਣ ਇੰਨਾ ਮੇਰੀ ਵੀਡੀਓ 'ਚ ਉਹਨਾਂ ਨੂੰ ਮੈਂ ਸ਼ੂਟ ਨਹੀਂ ਕਰ ਸਕਦਾ, ਮੇਰੇ ਪੇਜ ਤੇ ਉਹ ਪੰਗਾ ਹੈ।
ਹਾਂਜੀ।
ਨਹੀਂ ਤਾਂ ਤੁਹਾਨੂੰ ਕਿਸੇ ਦਿਨ ਮੈਂ ਟਰਾਈ ਕਰੂੰਗਾ ਸਟੋਰੀ ਵਗੈਰਾ ਜਾਂ ਕੁਛ ਲਾ ਕੇ। ਬਲਦਾਂ ਤੋਂ ਟਰੈਕਟਰਾਂ ਤੇ, ਜਗਰੂਪ ਦੇ ਡੈਡੀ ਨੂੰ ਜਿਵੇਂ ਬਲਦਾਂ ਦਾ ਸ਼ੌਂਕ ਆ, ਜਗਰੂਪ ਨੂੰ ਅੱਗੇ ਆ ਗਿਆ ਟਰੈਕਟਰ ਦਾ।
ਇਹ ਟਰੈਕਟਰ ਹੈਗਾ ਵੀ ਆਪਣਾ ਪਹਿਲਾ ਆ।
ਪਹਿਲਾ ਹਨਾ?
ਉਹ ਨਿੱਕਾ ਜਿਹਾ ਹੁੰਦਾ ਸੀ, ਮੇਰੀ ਫੋਟੋ ਹੈਗੀ ਇਹਦੇ ਮੂਹਰੇ ਖੜ੍ਹੇ ਦੀ। ਇਹ ਵੀ ਕਹਿੰਦਾ ਹੋਣਾ, ਕਾਹਤੇ ਵੱਡਾ ਹੋਇਆ ਮਾਮਾ।
ਲੈ ਤੂੰ ਜਿਵੇਂ ਜਿਵੇਂ ਹੁਣ ਤੂੰ ਵੱਡਾ ਹੋਇਆ, ਨਾਲ ਨਾਲ ਫਿਰ ਟਰੈਕਟਰ ਤਾਂ ਵੱਡਾ ਕਰਨਾ ਹੀ ਆ।
ਇਹ ਤਾਂ ਹੈ।
ਹਨਾ? ਚਲੋ ਐਂ ਹੀ ਆ, ਜਿਵੇਂ ਵੀ ਹਿਸਾਬ ਕਿਤਾਬ ਹੋਵੇ, ਹਨਾ। ਕੁੱਲ ਮਿਲਾ ਕੇ ਨਾ ਆਪਦਾ ਭਾਈ ਨਸ਼ਿਆਂ ਤੋਂ ਬਚੋ।
ਸਹੀ ਗੱਲ ਆ।
ਤੇ ਆਜਾ ਜਗਰੂਪ ਵੀਰੇ, ਵੀ ਨਸ਼ਿਆਂ ਤੋਂ ਬਚੋ, ਸਿੱਧੀ ਜਿਹੀ ਗੱਲ ਆ। ਪੁੱਠੇ ਪੰਗਿਆਂ ਤੋਂ ਬਚੋ। ਗੁਰੂ ਘਰ ਜਾਂਦੇ ਆ, ਵਧੀਆ ਗੱਲ ਆ, ਮਾੜੀ ਗੱਲ ਨਹੀਂ। ਚਲੋ ਇੰਨੇ ਨਾਲ ਬੰਦਾ ਕੋਈ ਚੰਗੀ ਗੱਲ ਹੀ ਸਿੱਖਦਾ, ਮਾੜੀ ਤਾਂ ਨਹੀਂ, ਹਨਾ। ਤੇ ਮੇਰਾ ਵੀਰ, ਭੈੜੇ ਕੰਮਾਂ ਤੋਂ ਬਚੋ। ਇੱਕ ਜਿਹੜੇ ਮੇਰੇ ਵੀਰ ਕਈ ਆਪਾਂ, ਚਲੋ ਮੇਰਾ ਸੁਝਾਅ ਲਾ ਲਓ ਜਾਂ ਰਿਕਵੈਸਟ ਲਾ ਲਓ, ਕੁਛ ਲਾ ਲਓ, ਗੁਰੂ ਘਰ ਜਾ ਕੇ ਨਾ ਉਹ ਗਲਤ ਕਰਮ ਤੋਂ ਬਚਿਆ ਹੀ ਕਰੋ। ਵੈਸੇ ਤਾਂ ਸਾਰੇ ਵੀਰ ਭਰਾ, ਮੈਂ ਜਿੰਨੇ ਵੀਰਾਂ ਤੋਂ ਵੀ ਵੀਡੀਓ 'ਚ ਪੁੱਛਿਆ, ਸਾਰੇ ਇਹ ਗੱਲ ਕਹਿੰਦੇ ਵੀ ਨਹੀਂ ਬਚੇ ਆ। ਫਿਰ ਵੀ ਹਨਾ, ਜਿੰਨੇ ਵੀ ਵੀਰ ਭਰਾ ਹੈਗੇ ਆ, ਮਾੜੇ ਕਰਮ ਤੋਂ ਬਚਿਆ ਕਰੋ, ਕਿਉਂਕਿ ਰੱਬ ਬਹੁਤ ਛੇਤੀ ਉਹਦਾ ਇਨਸਾਫ ਕਰਦਾ ਹੁੰਦਾ।